ਉਹਨੇ ਆਪਣੇ ਨੂੰਦੇ ਜਿੱਨ ਨੂੰ ਹੱਥ ਪਾਇਆ ਤੇ ਉਹਨੂੰ ਇਸ ਟੀਚੋਂ ਦਾ ਮੁੰਡਾ ਆ ਗਿਆ ਤੇ ਬਚਾਅ ਹੋ ਗਿਆ ਕਿੰਨਾ ਕਿੰਨਾ ਚਿਰ ਹੋ ਗਿਆ ਹੈ ਵਿਆਹ ਨੂੰ ਵਿਆਹ ਨੂੰ ਵਾਲੇ ਸਾਲ ਨਹੀਂ ਹੋਇਆ ਅੱਗੇ ਵੀ ਤੰਗ ਪਰੇਸ਼ਾਨ ਕਰਦੇ ਸੀ ਹੈ ਪਰੇਸ਼ਾਨ ਕਾਇਦਾ ਸੀ ਬਟੋ 10 ਦਿਨ ਇਸ ਸਾਨੂੰ ਮਾਂ ਨੂੰ ਇੱਥੇ ਦੋ ਵਾਰ ਉਹਨੇ ਜੋ ਦੱਸਿਆ ਮਾਂ ਨੇ ਅੱਜ ਸੋਂ ਭੰਨੀ ਆ ਉਹਦੀ ਕਿੰਗੇ ਸਜਾ ਕੇ ਕਿੰਗੇ ਸਜਾ ਕੇ ਕਿੰਗੇ ਸਜਾ ਕੇ ਉਹਨਾਂ ਕਰਿਆ ਨੂੰ ਜਿਹਨਾਂ ਨੇ ਸੱਜੀ ਤੀਨ ਨੂੰ ਮਾਰਿਆ ਇਨਨਿਆ ਦਿੱਤੀ ਨੋ ਮਾਰੇ ਅਮ ਕਰਿਓ ਮਰ ਜਾ ਮਰ ਜਾ ਕਰਿਆ ਮਰ ਜਾ ਤੂੰ ਹੀ ਰੇ ਦਾ ਮਾਰਾ ਤਰੀਆਂ ਦੀ ਕੰਮ ਨਾ ਆਏ ਤਰੀਆਂ ਦੀ ਚਲ ਬੰਦ ਆਏ ਜੋ ਪਸੋਂ ਕੇ ਲਾਲਾ ਨਹੀਂ ਰਹੀ ਆਈ ਆਇਆ ਮੈਂ ਮਾਰ ਚ ਕਰਕੇ ਚਲਦੇ ਮੈਂ ਉਹ ਕਰਦੀ ਆ ਉਹ ਕੋਲੇ ਲੱਗਿਆ ਉਹ ਆ ਚੁੱਕੀ ਹੈਗੀ ਮੈਂ मैडम ਉਹ ਲੋਗ ਨੀਰੋ ਪਕਰ ਕਰਕੇ ਆਏ ਈ ਲੋਗ ਕਿਹਦੇ ਨੂੰ ਆਹ ਪਤਾ ਲੱਗ ਗਿਆ ਸਾਰੇ ਕੋਲ ਨਹੀਂ ਅਰੇ ਮੋਲ ਲੈ ਕੇ ਚੱਲ ਜੀ ਤੁਹਾਨੂੰ ਮੋਲ ਲੈ ਕੇ ਚੱਲ ਕੋਈ ਨਹੀਂ ਮੈਂ ਗੁੰਗਾ ਤਾ ਨਹੀਂ ਤੇ ਜਰੂਰੀ ਹੈ ਬੰਦਾ ਮੇਰੇ ਨਾਲ ਕੇ ਤਾਂ ਆਪਾਂ ਫੇਰੀ ਹਾਂ ਮੇਰਾ ਨਾਮ ਮਨਮੋਹ ਸਿੰਘ ਆ ਹਾਂ ਮੇਰੇ ਬੱਚੇ ਨੂੰ ਮਾਤਾ ਉਹਨਾਂ ਨੇ ਫਹਾਦ ਨੂੰ ਮਾਤਾ ਦੇ ਬੱਚੇ ਹੈ ਉਹਦੇ ਸੱਸ ਹੋਦੇ ਨੇ ਉਹਦੇ ਪਰਿਵਾਰ ਨੇ ਕਾਰਨ ਕੀਤਾ ਤੇ ਜਦੋਂ ਉਹਨਾਂ ਦੇ ਮਮੂਨਾਂ ਨੂੰ ਨਿਆਣਾ ਚਾਹੀਦਾ ਸੀ ਅੱਛਾ ਜੀ ਉਹਨੇ ਆਪਣੇ ਨੂੰਹ ਦੇ ਜਨ ਨੂੰ ਹੱਥ ਪਾਇਆ ਤੇ ਉਹਨੂੰ ਐਸਟੀ ਚੋਂ ਉਹਦਾ ਮੁੰਡਾ ਆ ਗਿਆ ਤੇ ਬਚਾਅ ਹੋ ਗਿਆ ਕਿੰਨਾ ਕਿੰਨਾ ਚਿਰ ਹੋ ਗਿਆ ਹੈ ਵਿਆਹ ਵਿਆਹ ਨੂੰਲੇ ਸਾਲ ਨਹੀਂ ਹੋਇਆ ਅੱਗੇ ਵੀ ਤੰਗ ਪਰੇਸ਼ਾਨ ਕਰਦੇ ਸੀ ਹੈ ਪਰੇਸ਼ਾਨ ਕਾਦਰ ਸੀ ਪਰ ਤੋਂ 10 ਦਿਨ ਇਸ ਸਾਨੂੰ ਮਾਂ ਨੂੰ ਇੱਕ ਦੋ ਵਾਰ ਉਹਨੇ ਜੋ ਦੱਸਿਆ ਮਾਂ ਨੇ ਅੱਜ ਸੋਂ ਪੰਨੀ ਆ ਉਹਦੀ ਤੇ ਪਤਾ ਲੱਗਿਆ ਜੀ ਕਾਰਨ ਕੀ ਬਣਿਆ ਕਿਵੇਂ ਉਹਨਾਂ ਨੇ ਨਹੀਂ ਭਾਈ ਮੰਨੇ ਇਸੇ ਦੇ ਫੋਨ ਹੀ ਆਇਆ ਸੀ ਤੁਹਾਡਾ ਬੱਚੇ ਰਹੀ ਨਹੀਂ ਅੱਜੇ ਤੇ ਉਹਨਾਂ ਦੇ ਘਰੇ ਹਾਂ ਆ ਉਹਨਾਂ ਹਾਂਜੀ ਸੋਹਣੇ ਤੁਹਾਡੇ ਪੂਰੀ ਹੈ ਇਨਸਾਫ ਚਾਹੀਦਾ ਸਾਨੂੰ ਇਹੋ ਜਿਹੇ ਇਹੋ ਜਿਹੇ ਬੱਚੇ ਖਿਲਾਫ ਹੋਣਾ ਚਾਹੀਦਾ ਕਾਰਵਾਈ ਹੋਣੀ ਚਾਹੀਦੀ ਇਹੋ ਜਿਹਾ ਬਿਲਕੁਲ ਉਸਨੇ ਕੋਈ ਕਾਰਵਾਈ ਕੀਤੀ ਨਹੀਂ ਹੁਣ ਅਸੀਂ ਤਲਵਾ ਦੇ ਉਹਨਾਂ ਦੇ ਪੁਲਿਸ ਵਾਲਿਆਂ ਨੂੰ ਹੁਸੈਨਪੁਰ ਪਹੁੰਚਿਆ ਇੱਥੇ ਹੀ ਬਸ ਅਸੀਂ ਉਹਨਾਂ ਦੇ ਲੁਧਿਆਣੇ ਤੋਂ ਅਸੀਂ ਆ ਗਏ ਹੁਣ ਕੋਈ ਵੀ ਲੁਧਿਆਣੇ ਤੋਂ ਆਨ ਲੁਧਿਆਣੇ ਅਸੀਂ ਰਹੇ ਨਾਲੇ ਕੁੜੀ ਲਿੱਤਾ ਤਾਂ ਦਿੱਲੀ ਦੇ ਅਨੇ ਦੀ ਸੀ ਹਾਂਜੀ ਅੰਮ੍ਰਿਤਸਰ ਵੀ ਆਈ ਸੀ ਅੰਮ੍ਰਿਤਸਰ ਮੰਡਲ ਮੰਡਲ ਵਾਲਾ ਬੁਝਾਰ ਕਿੰਨੇ ਉਮਰ ਕਿੰਨੀ ਸੀ 22 ਸਾਲ 22 ਸਾਲ ਦੀ ਹਾਂਜੀ ਕਾਰਨ ਕੀ ਸੀ ਕਿ ਬੱਚਾ ਨੇ ਬੱਚੇ ਦੀ ਮੈਂ ਡਿਮਾਂਡ ਕਰਦੇ ਬੱਚਾ ਨਹੀਂ ਹੋਇਆ ਹਾਲੇ ਹਾਲੇ ਜੀ ਸਾਲ ਵਿਆਹ ਨਹੀਂ ਹੋਇਆ ਹਾਂਜੀ ਮੈਂ ਬੱਚਾ ਨਹੀਂ ਹੋਏ ਦੇ ਕਰਕੇ ਉਹਨਾਂ ਨੇ ਇਸ ਤਰ੍ਹਾਂ ਹਾਂ ਹਾਂਜੀ

ਲੜਦੀ ਹੁੰਦੀ ਪਰ ਮੈਂ ਕੋਰਾ ਨਾਲ ਹੀ ਫੋਨ ਕਰਕੇ ਜਵਾਬ ਦੇ ਦੇਣੀ ਹੁੰਦੀ ਪਰ ਉਹ ਕੁੜੀ ਮੇਰੀ ਪੂਰੀ ਸੈਨ ਵਾਲੀ ਹੈਗੀ ਸਾਂਦੀ ਹੁੰਦੀ ਨਹੀਂ ਮੰਮੀ ਕੁਝ ਨਹੀਂ ਹੋਇਆ ਮੈਂ ਹਰ ਵਾਰੀ ਉਹਨੂੰ ਕਿਹਾ ਕੁੜੀਏ ਚੱਲ ਆਪਾਂ ਲੈ ਚੱਲੇ ਆ ਤੇਰੀਆਂ ਦੋ ਰੋਟੀਆਂ ਨਹੀਂ ਵਿਖਦੀਆਂ ਸਾਨੂੰ ਤੂੰ ਚੱਲ ਤੂੰ ਚੱਲ ਨਹੀਂ ਸਾਰੇ ਠੀਕ ਹੋ ਜਾਂਦੇ ਲੜਕੇ ਜਿਹੜੀ ਨਾਨਾ ਨਾ ਸੁਨੇਹਾ ਸੁਨੇਹਾ ਨਾਮ ਉਹਦੇ ਨਾਲ ਕਲੇਸ਼ ਕਰਦੀ ਹੁੰਦੀ ਸੀ ਦੇਖ ਕੇ ਉਹਨੂੰ ਬਰਦਾਸ਼ਤ ਨਹੀਂ ਕਰਨਾ ਨਿਤ ਦੇ ਕਲੇਸ਼ ਨੇ ਇੱਥੇ ਦੇਸੀ ਆਪੇ ਪਾਈ ਰੱਖਣਾ ਉਹਨਾਂ ਨੇ ਸਾਰਾ ਟੱਬਰ ਮਿਲਿਆ ਹੋਇਆ ਸੀ ਉਹਨਾਂ ਦੇ ਨਾਲ ਅੱਜ ਮੇਰੀ ਕੁੜੀ ਨੂੰ ਫਹਾਦ ਦੇ ਕੇ ਉਹਨਾਂ ਨੇ ਮਾਰਤਾ ਕਿੰਨਾ ਚਿਰ ਹੋ ਗਿਆ ਸੀ ਵਿਆਹ ਨੂੰ 8 ਮਹੀਨੇ ਆਹ 9 ਮਹੀਨੇ 9 ਮਹੀਨੇ 10 10 ਉਮਰ ਕਿੰਨੀ ਸੀ ਭਾਈ ਜੀ 22 ਸਾਲ ਦੀ ਤੇ ਇੱਕ ਕਾਰਨ ਇਹ ਤਾਂ ਹੋਇਆ ਕਿਉਂ ਕੀ ਕਾਰਨ ਸੀ ਉਹ ਦੱਸ ਕੇ ਨਹੀਂ ਗਈ ਕੁਝ ਨਹੀਂ ਦੱਸ ਕੇ ਗਈ ਕੱਲ ਵੀ ਬੇਚਾਨ ਜੀ ਫੋਨ ਪਾਪਾ ਨੂੰ ਕੀਤਾ ਪਾਪਾ ਨੇ ਸਮਝਾਇਆ ਕਹਿੰਦੇ ਪਾਪਾ ਮਿਲਣ ਨੂੰ ਜੀ ਕਰਦਾ ਕਹਿੰਦੇ ਪੁੱਤ ਇਹ ਕਿਹੜੀ ਗੱਲ ਆ ਮੈਂ ਸਵੇਰੇ ਆ ਜਾਂਦਾ ਮਿਲਣ ਤੈਨੂੰ ਸਵੇਰੇ ਉਹਨੇ ਆ ਕੰਮ ਕਰ ਲਿਆ ਅੱਗੇ ਵੀ ਕੋਈ ਤਾਂ ਪੁੱਛਾਂ ਇਸ ਤਰ੍ਹਾਂ ਦੀ ਕੰਸੀ ਸੀ ਹਾਂ ਵਾਦੂ ਵਾਦੂ ਕਰਦੇ ਹੁੰਦੇ ਸੀ ਪਹਿਲਾਂ ਕੁੜੀ ਨੇ ਤੁਹਾਨੂੰ ਪੁੱਛਿਆ ਸੀ ਅਸੀਂ ਜਾ ਕੇ ਬੋਲ ਕੇ ਵੀ ਆਏ ਹਾਂ ਦੋਨੋਂ ਜੀ ਜਾ ਕੇ ਕਹਿ ਕੇ ਵੀ ਆਏ ਹਾਂ ਬਹੁਤ ਪਰੇਸ਼ਾਨ ਕਰ ਜਸਵਿੰਦਰ ਜਿਹੜੀ ਸੱਸ ਏਰੀ ਉਹ ਤੇ ਨਾ ਆਵਾ ਤਵਾ ਬੋਲਦੀ ਹੁੰਦੀ ਸੀ ਨਾ ਹੱਥੋਂ ਪਰੇ ਉਹਨਾਂ ਨੇ ਜਿਵੇਂ ਨਹੀਂ ਦਿੱਤਾ ਮੇਰੀ ਕੁੜੀ ਨੂੰ ਐਂਡ ਤੇ ਉਹਨੇ ਫਾਹ ਲਿੱਤਾ ਪਤਾ ਨਹੀਂ ਅੱਜ ਕੀ ਹੋਇਆ ਕੀ ਨਹੀਂ ਬਚਾਰਾ ਨੂੰ ਕਿਹਨਾਂ ਵੱਲੋਂ ਫੋਨ ਆਇਆ ਸੀ ਐਦਾ ਸੋਹਰੇ ਵੱਲੋਂ ਆ ਗੋਰੇ ਵੱਲੋਂ ਅੱਛਾ ਗੋਰੇ ਮਨਜੀਤ ਵੱਲੋਂ ਫੋਨ ਆਇਆ ਕਹਿੰਦਾ ਤੁਹਾਡੀ ਕੁੜੀ ਨੇ ਫਾਹ ਲੱਲਿਆ ਹੋਇਆ ਵਾ ਤੇ ਡੈਡ ਹੈਗੀ ਜੋ ਆ ਜੋ ਇਹ ਮੈਨੂੰ ਨਹੀਂ ਪਤਾ ਤੁਸੀਂ ਕਿਹੜਾ ਵੱਡਾ ਜਿਹਾ ਪਰਿਵਾਰ ਕਿਸਮ ਦਾ ਹੈ ਅਸੀਂ ਲੁਧਿਆਣੇ ਦੇ ਆ ਜੀ ਅਸੀਂ ਲੁਧਿਆਣੇ ਤੇ ਅੰਮ੍ਰਿਤਸਰ ਦੇ ਆ ਮੇਰੀ ਭੂਆ ਸਕੀ ਦੀ ਕੁੜੀ ਆ ਜਿਹਦੇ ਘਰ ਮੈਂ ਵਿਆਹਿਆ ਵਾ ਕਾਮੀ ਨੇ ਕੋਰਤੂਦ ਕੀਤੀ ਸੀ ਕਿ ਆ ਕੇ ਚੱਲ ਆਪਣੇ ਘਰ ਵੀ ਆਈਏ ਤੋਖ ਕਾਰਨ ਜੇ ਐਡਾ ਵੱਡਾ ਸਟੈਪ ਚੁੱਕਿਆ ਕੋਈ ਨਾ ਕੋਈ ਵੱਡਾ ਕਾਰਨ ਹੋਏਗਾ ਫੇਰੀ ਚੁੱਕਿਆ ਹਾਏ ਉਹ ਕਰ ਲੋ ਸਾ ਮੇਰਾ ਉਹ ਜਿਹੜਾ ਸੋਹਰਾ ਹੈ ਤਾਂ ਨਾ ਇੱਕ ਵਲੀ ਪੀਤੀ ਹੋਈ ਕਿਉਂਕਿ ਰੋਜ਼ ਪਿੰਦਾ ਸੀ ਉਹਨੇ ਪੀਤੀ ਹੋਈ ਸੀ ਮੈਨੂੰ ਉਹਨੇ ਇੰਨੀ ਗੱਲ ਕਹੀ ਕਹਿੰਦੀ ਮੰਮੀ ਇਹਨੇ ਨਾ ਸੋਹਰੇ ਨੇ ਆ ਕੇ ਰਾਤ ਨੂੰ ਜਿਵੇਂ ਕਿ ਕਿਚਨ ਵਿੱਚ ਸੀ ਨਾ ਕਿਚਨ ਵਿੱਚ ਆ ਕੇ ਇਹਨੇ ਮੈਨੂੰ ਪਿੱਛੋਂ ਦੀ ਜੱਫੀ ਪਾਈ ਤੇ ਕਹਿੰਦਾ ਕਿ ਕੀ ਗਲਤ ਕਰ ਹਾਂ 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 ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ ਇਹਨੇ ਚੀਕ ਮਾਰੀ ਨਾਲ ਇਹਨੇ ਮਾਰੀਆਂ ਚਪੇੜਾ ਨੂੰ ਠੀਕ ਹੈ ਇਹਨੇ ਬਾਅਦ ਚ ਆਪਣੇ ਘਰ ਵਾਲੇ ਨੂੰ ਬੁਲਾਇਆ ਉਹਨੇ ਫੜ ਕੇ ਆਪਣੇ ਪਿਓ ਨੂੰ ਲਾਇਆ ਤਿੰਨ ਚਾਰ ਚਪੇੜਾ ਵੀ ਲਾਇਆ ਖਬਰਦਾਰ ਅੱਗੇ ਤੋਂ ਇਹ ਕੰਮ ਕੀਤਾ ਹੁਣ ਵੀ ਮੈਨੂੰ ਇਹੀ ਲੱਗਦਾ ਵਾ ਕਿ ਇਹ ਸੋਹਰੇ ਨੇ ਉਹੀ ਕਰਤੂਤ ਕਰਨ ਦੀ ਕੋਸ਼ਿਸ਼ ਕੀਤੀ ਜਿਹਦੇ ਕਰਕੇ ਮੇਰੀ ਥੋੜੀ ਗਈ ਤਾਂ ਹੁਣ ਉਹਨਾਂ ਨੇ ਰਾਤ ਨੂੰ ਘਰ ਵਾਲਾ ਤਾਂ ਕਿਤੇ ਸਾਰੇ ਪਾਸੇ ਕੋਈ ਨਹੀਂ ਹੈਗਾ ਲੱਗੇ ਕੋਈ ਵੀ ਨਹੀਂ ਸੋਰੀਆ ਜੋ ਹੈ ਗਾਣਾ ਸਾਸ ਨਾ ਘਰ ਵਾਲਾ ਨੰਨ ਨਾਲ ਕੋਈ ਵੀ ਨਹੀਂ ਹੈਗਾ ਹੁਣ ਮੈਂ ਕੀ ਹਾਂ ਹਾਂ ਬਿਲਕੁਲ ਜੀ ਸਜ਼ਾ ਹੋਣੀ ਚਾਹੀਦੀ ਸਾਨੂੰ ਇਹਨਾਂ ਸਭ ਨੂੰ ਕੀ ਸਾਰੀ ਗੱਲਬਾਤ ਹੈ ਇੱਕ ਬਾਈਕ ਸਵਾਰ ਦੀ ਲੜਕੀ ਹੈ ਜੀ ਅਨਮੋਲਦੀਪ ਕੌਰ ਜੀ ਤੇ ਜਿਸ ਦੀ ਜਿਹੜੀ ਆ ਡੈੱਡ ਬੋਡੀ ਜਿਹੜੀ ਸਾਨੂੰ ਹਸਪੀਟਲ ਤੋਂ ਫੋਨ ਆਇਆ ਸੀ ਕਿ ਪਈ ਆ ਜਿਸ ਦੀ ਸਟ੍ਰਾਂਗੂਲੇਸ਼ਨ ਕਰਨ ਜਿਹੜੀ ਜਿਹੜੀ ਡੈਥ ਹੋ ਗਈ ਹੈ ਤੇ ਬੋਡੀ ਜਿਹੜੀ ਦੇਖ ਕੇ ਆਏ ਆ ਤੇ ਬਾਕੀ ਮੌਕਾ ਅਜੇ ਵਿਜ਼ਿਟ ਕਰਨਾ ਹੈ ਉਸ ਤੋਂ ਬਾਅਦ ਜੋ ਵੀ ਪਰਿਵਾਰ ਵਾਲਿਆਂ ਦੇ ਬਿਆਨ ਹੋਣਗੇ ਉਸ ਅਨਸਾਰ ਜਿਹੜੀ ਅਗਲੀ ਕਾਰਵਾਈ ਕੀਤੀ ਜਾਵੇਗੀ ਸਰ ਤੁਸੀਂ ਹੁਣ ਬੋਡੀ ਵੇਖੀ ਹੈ ਬੋਡੀ ਤੇ ਕੋਈ ਚੋੜ ਦਾ ਨਿਸ਼ਾਨ ਨਹੀਂ ਆ ਕੁਛ ਐਦਾਂ ਦਾ ਗਰਦਨ ਤੇ ਉਹਦੇ ਨਿਸ਼ਾਨ ਹੈਗਾ ਜੀ ਉਹ ਬਾਕੀ ਉਹ ਦੇਖਦੇ ਸਾਰੀ ਤਫਤੀਸ਼ ਕਰਦੇ ਆ ਕਿ ਇਸ ਤਰ੍ਹਾਂ ਜਿਹੜਾ ਇਹਦੀ ਬਹੁਤ ਹੋਈ ਹੈ ਮੌਕਾ ਅਜੇ ਦੇਖਣਾ ਹੈ ਅਜੇ ਜੀ ਬਿਆਨ ਲੈਣੇ ਆ ਜੀ ਪਰਿਵਾਰ ਦੇ ਅਜੇ ਤੇ ਪਰਿਵਾਰ ਨੇ ਵੀ ਬੋਡੀ ਅਜੇ ਹੁਣੇ ਦੇਖਣ ਜਾ ਰਹੇ ਆ ਤੇ ਜੋ ਵੀ ਪਰਿਵਾਰ ਦੇ ਬਿਆਨ ਹੋਗੇ ਉਸ ਅਨਸਾਰ ਜਿਹੜੀ ਅਗਲੀ ਕਾਰਵਾਈ ਕੀਤੀ ਜਾਵੇਗੀ ਜੀ ਪਰਿਵਾਰ ਕਿੱਥੋਂ ਆ ਜੀ ਲੁਧਿਆਣੇ ਦੇ ਰਹਿਣ ਵਾਲੇ ਆ ਜੀ ਲੜਕੀ ਦੇ ਪੇਕੇ ਲੁਧਿਆਣੇ ਦੇ ਇੱਥੇ ਜਿਹੜਾ ਮੰਦਰ ਵਾਲੇ ਬਾਜ਼ਾਰ ਚ ਲੜਕੀ ਜਿਹੜੀ 1 ਸਾਲ ਕਰੀਬ ਹੋਇਆ ਸੀ ਉਹਦੀ ਸ਼ਾਦੀ ਹੋਈ ਨੂੰ ਜੀ ਜੀ ਸਰ ਹੁਣ ਜਿਹੜੇ ਲੜਕਾ ਉਹ ਆ ਦੇਖਦੇ ਆ ਜੀ ਅਸੀਂ ਮੌਕਾ ਵਿਜ਼ਿਟ ਕਰਨ ਜਾ ਰਹੇ ਆਂ ਔਕੇ ਤੇ ਕੀ ਹਾਲਾਤ ਨੇ ਤੇ ਕਿੰਨਾ ਹਾਲਾਤਾਂ ਚ ਮੌਤ ਹੋਈ ਸਾਰੇ ਉਹਦੀ ਹੜਤਾਲ ਕੀਤੀ ਜਾਵੇਗੀ ਹੜਤਾਲ ਦੇ ਉੱਪਰ આરોਪ ਲਗਾ ਰਹੇ ਆ ਉਸ ਬਾਰੇ ਜੋ ਵੀ ਬਿਆਨ ਕਲਮਤ ਕਰਾਉਣਗੇ ਜੀ ਉਸ ਅਨਸਾਰ ਕਾਰਵਾਈ ਕੀਤੀ ਜਾਵੇਗੀ ਜੀ